ਦੂਸਰੇ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਨੇ, ਉਹ ਕੋਈ ਬਹੁਤੀ ਯੋਗਤਾ ਨਹੀਂ ਰੱਖਦੇ ਔਰ ਬਾਹਰਲੇ ਉਮੀਦਵਾਰ ਹੈ। ਸਾਰੀਆਂ ਦੀਆਂ ਰਿਹਾਇਸ਼ਾਂ ਬੰਬੇ ਵਗੈਰਾ ਨੇ ਔਰ ਆਪਦੇ ਗੀਤ ਸੰਗੀਤ ਨਾਲ ਸੰਬੰਧ ਰੱਖਦੇ ਨੇ। ਨਾ ਉਹਨਾਂ ਨਾਲ ਪੰਜਾਬ ਨਾਲ ਕੋਈ ਤਾਲੁਕਾਤ ਹੈ। ਖਾਸ ਕਰਕੇ ਸਾਡੇ ਪਿੰਡਾਂ ਨਾਲ ਤਾਂ ਬਿਲਕੁਲ ਹੀ ਉਹਨਾਂ ਦਾ ਰਾਬਤਾ ਨਹੀਂ। ਨਾ ਉਹਨਾਂ ਦਾ ਕੋਈ ਅਸੀਂ ਕੋਈ ਐਡਰੈਸ ਵੇਖਿਆ, ਨਾ ਉਹਨਾਂ ਦਾ ਪਤਾ ਵੇਖਿਆ। ਸਾਰੇ ਇਹੀ ਗੱਲ ਸੁਣਦੇ ਆ ਵੀ ਉਹ ਇੱਥੇ ਪੰਜਾਬ 'ਚ ਨਹੀਂ ਰਹਿੰਦੇ, ਆਪਦੀਆਂ ਫਿਲਮਾਂ ਫੁਲਮਾਂ ਕਾਰਨ ਬੰਬੇ ਵਗੈਰਾ ਉਹਨਾਂ ਦੇ ਦਫ਼ਤਰਾਂ ਤੇ ਉੱਥੇ ਉਹਨਾਂ ਦੀਆਂ। ਅੱਜ ਅਸੀਂ ਕਾਂਗਰਸ ਪਾਰਟੀ ਦਾ ਬੀਬੀ ਅਮਰਜੀਤ ਕੌਰ ਸਾਹੋਕੇ ਦਾ ਅੱਜ ਇੱਥੇ ਦਫ਼ਤਰ ਦਾ ਉਦਘਾਟਨ ਕੀਤਾ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜੋ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਇੱਕ ਜੂਨ ਨੂੰ ਹੋਣ ਜਾ ਰਹੀਆਂ ਨੇ, ਉਸ ਸੰਬੰਧ ਵਿੱਚ ਮੁਹਿੰਮ ਬਹੁਤ ਵਧੀਆ ਢੰਗ ਨਾਲ ਚੱਲ ਰਹੀ ਹੈ। ਲੋਕਾਂ 'ਚ ਬਹੁਤ ਜ਼ਿਆਦਾ ਜੋਸ਼ ਹੈ। ਪਹਿਲਾਂ ਵੀ ਬੀਬੀ ਇਸ ਹਲਕੇ ਦੇ ਵਿੱਚ ਕਾਫੀ ਪਿੰਡਾਂ ਦਾ ਦੌਰਾ ਕਰ ਚੁੱਕੇ ਨੇ। ਹੁਣ ਛੱਬੀ ਤਰੀਕ ਨੂੰ ਸਵੇਰ ਅੱਠ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਹਲਕਾ ਰਾਮਪੁਰਾ ਫੂਲ ਦੇ ਪਿੰਡਾਂ ਵਿੱਚ ਸੰਬੋਧਨ ਕਰਨਗੇ, ਜਿਹੜਾ ਕਿ ਉਸੇ ਦਿਨ ਪਰਸੋਂ ਛੱਬੀ ਤਰੀਕ ਨੂੰ ਸ਼ਾਮ ਨੂੰ ਅੰਬੇਦਕਰ ਜਿਹੜੀ ਧਰਮਸ਼ਾਲਾ ਹੈ, ਛੇ ਵਜੇ ਬੀਬੀ ਅਮਰਜੀਤ ਕੌਰ ਸਾਹੋਕੇ ਉਸ ਗਾਂਧੀ ਨਗਰ ਦੇ ਵਿੱਚ ਪਹੁੰਚ ਰਹੇ ਨੇ। ਤੇ ਮੈਂ ਸਾਰੇ ਰਾਮਪੁਰਾ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇੱਕ ਪੜ੍ਹੇ ਲਿਖੇ ਜੋ ਬਹੁਤ ਹੀ ਸੂਝਵਾਨ ਐਜੂਕੇਸ਼ਨ, ਜਿਹੜੇ ਕਿ ਅੱਜ ਕੱਲ੍ਹ ਉਮੀਦਵਾਰਾਂ 'ਚ ਬਹੁਤ ਵੱਡੀ ਘਾਟ ਹੈ, ਉਹ ਡਬਲ ਐਮ ਏ ਨੇ, ਉਹਨਾਂ ਦੇ ਵਿਚਾਰ ਸੁਣਨ। ਤੋਂ ਦੂਸਰੇ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਨੇ, ਉਹ ਕੋਈ ਬਹੁਤੀ ਯੋਗਤਾ ਨਹੀਂ ਰੱਖਦੇ ਔਰ ਬਾਹਰਲੇ ਉਮੀਦਵਾਰ ਹੈ। ਸਾਰੀਆਂ ਦੀਆਂ ਰਿਹਾਇਸ਼ਾਂ ਬੰਬੇ ਵਗੈਰਾ ਨੇ ਔਰ ਆਪਦੇ ਗੀਤ ਸੰਗੀਤ ਨਾਲ ਸੰਬੰਧ ਰੱਖਦੇ ਨੇ। ਨਾ ਉਹਨਾਂ ਨਾਲ ਪੰਜਾਬ ਨਾਲ ਕੋਈ ਤਾਲੁਕਾਤ ਹੈ। ਖਾਸ ਕਰਕੇ ਸਾਡੇ ਪਿੰਡਾਂ ਨਾਲ ਤਾਂ ਬਿਲਕੁਲ ਹੀ ਉਹਨਾਂ ਦਾ ਰਾਬਤਾ ਨਹੀਂ। ਨਾ ਉਹਨਾਂ ਦਾ ਕੋਈ ਅਸੀਂ ਕੋਈ ਐਡਰੈਸ ਵੇਖਿਆ, ਨਾ ਉਹਨਾਂ ਦਾ ਪਤਾ ਵੇਖਿਆ। ਸਾਰੇ ਇਹੀ ਗੱਲ ਸੁਣਦੇ ਆ ਵੀ ਉਹ ਇੱਥੇ ਪੰਜਾਬ 'ਚ ਨਹੀਂ ਰਹਿੰਦੇ, ਆਪਦੀਆਂ ਫਿਲਮਾਂ ਫੁਲਮਾਂ ਕਾਰਨ ਬੰਬੇ ਵਗੈਰਾ ਉਹਨਾਂ ਦੇ ਦਫ਼ਤਰਾਂ ਤੇ ਉੱਥੇ ਉਹਨਾਂ ਦੀਆਂ ਰਿਹਾਇਸ਼ਾਂ। ਮੈਂ ਸਾਰੇ ਰਾਮਪੁਰਾ ਫੂਲ ਦੇ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਆਪਣੇ ਆਪ ਦੇ ਜੋ ਕਾਂਗਰਸ ਪਾਰਟੀ ਹੈ, ਜਿਹੜੀ ਥਾ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਉਹਨਾਂ ਨੂੰ ਤੁਸੀਂ ਤਕੜੇ ਹੋ ਕੇ ਵੋਟਾਂ ਪਾਓ ਤੇ ਪੜ੍ਹੇ ਲਿਖੇ ਜਿਹੜੀ ਬੀਬੀ ਅਮਰਜੀਤ ਕੌਰ ਹੈ, ਸੂਝਵਾਨ ਹੈ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਮੋਗਾ ਦੇ ਰਹਿ ਚੁੱਕੇ ਨੇ, ਜਿਨ੍ਹਾਂ ਨੂੰ ਸਿਆਸੀ ਸੂਝ-ਬੂਝ ਵੀ ਬਹੁਤ ਹੈ, ਬਹੁਤ ਮਿਲਾਪੜੇ ਸੁਭਾਅ ਦੇ ਨੇ, ਉਹਨਾਂ ਨੂੰ ਆਪਣੀ ਇੱਕ ਇੱਕ ਵੋਟ ਪੰਜੇ ਤੇ ਮੋਹਰਾਂ ਲਾ ਕੇ ਇੱਕ ਤਰੀਕ ਨੂੰ ਕਾਮਯਾਬ ਕਰੀਏ, ਤਾਂ ਜੋ ਉੱਪਰ ਸਰਕਾਰ ਸਾਡੀ ਕਾਂਗਰਸ ਦੀ ਬਣਨੀ ਹੈ। ਅਸੀਂ ਮੈਂਬਰ ਪਾਰਲੀਮੈਂਟ ਇੱਥੋਂ ਜਿਤਾ ਕੇ ਭੇਜੀਏ, ਉੱਥੇ ਸਿੱਖਾਂ ਨੂੰ ਨੁਮਾਇੰਦਗੀ ਮਿਲਣੀ ਮਿਲਣੀ ਹੈ, ਪੰਜਾਬ ਨੂੰ ਨੁਮਾਇੰਦਗੀ ਮਿਲਣੀ ਮਿਲਣੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡੀ ਬੀਬਾ ਜੀ ਉੱਥੇ ਜਾ ਕੇ ਮਿਨਿਸਟਰ ਬਣ ਕੇ ਆਉਣ ਤੇ ਜੇ ਮਿਨਿਸਟਰ ਜਦੋਂ ਬਣਦੇ ਆ, ਸਰਕਾਰ ਸਾਡੀ ਉੱਪਰ ਹੋਊਗੀ ਤੇ ਬ- ਕੋਈ ਵੱਡਾ ਪ੍ਰੋਜੈਕਟ, ਕੋਈ ਵੱਡਾ ਕਾਰਖਾਨਾ ਜਿੱਥੇ ਸਾਡੇ ਨੌਜਵਾਨ ਵੀ- ਬੱਚਿਆਂ ਨੂੰ ਰੁਜ਼ਗਾਰ ਮਿਲੇ, ਅਸੀਂ ਉਹ ਤਕੜੇ ਹੋ ਕੇ ਸਾਡੀ ਆਪਦੀ ਰਾਹੁਲ ਗਾਂਧੀ ਜੀ ਕੋਲ ਬੇਨਤੀ ਕਰਕੇ ਉਹ ਵੱਡਾ ਪ੍ਰੋਜੈਕਟ ਲੈ ਕੇ ਆਵਾਂਗੇ ਤਾਂ ਜੋ ਸਾਡੇ ਨੌਜਵਾਨ ਇੱਥੇ ਰੁਜ਼ਗਾਰ ਦਾ ਸਾਧਨ ਕਰ ਸਕੇ। ਮੈਂ ਸਾਰਿਆਂ ਨੂੰ ਅੱਜ ਇਸ ਦਫ਼ਤਰ ਦੀ ਨੌਜਵਾਨਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਇੱਕ ਪਰਸੋਂ ਛੱਬੀ ਤਰੀਕ ਨੂੰ ਤਕੜੇ ਹੋ ਕੇ ਹੁੰਮ ਹੁਮਾਉਣ ਪਹੁੰਚਣ ਸ਼ਾਮ ਨੂੰ ਗਾਂਧੀ ਨਗਰ 'ਚ। ਤੇ ਦੂਜੀ ਉਹਨਾਂ ਨੂੰ ਮੈਂ ਬੇਨਤੀ ਕਰਦਾ, ਇਹ ਇਲੈਕਸ਼ਨ ਆ ਉਹਨਾਂ ਦੇ ਮੋਢਿਆਂ ਤੇ ਹੈ ਨੌਜਵਾਨਾਂ ਦੇ, ਜਿਹੜੇ ਸਾ ਮੇਰੇ ਸਾਰੇ ਆਮ- ਆਹਮੋ ਸਾਹਮਣੇ ਗਾਂਧੀ ਨਗਰ ਦੇ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਮੇਰੇ ਨੌਜਵਾਨ ਵੀਰ ਬੈਠੇ ਆ, ਜਿਨ੍ਹਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਹੈ, ਬਹੁਤ ਉਤਾਵਲੇ ਨੇ ਔਰ ਕਾਂਗਰਸ ਪਾਰਟੀ ਦਾ ਉਹਨਾਂ ਦੇ ਮਨਾਂ 'ਚ ਬਹੁਤ ਪਿਆਰ ਹੈ, ਜੋਸ਼ ਹੈ ਉਹਨਾਂ ਦੇ ਮੋਢਿਆਂ ਦੇ ਵਿੱਚ। ਉਹ ਤਕੜੇ ਹੋ ਕੇ ਇੱਕ ਤਰੀਕ ਤੱਕ ਬਿਲਕੁਲ ਬੈਠਣਗੇ ਨਹੀਂ, ਕਾਂਗਰਸ ਪਾਰਟੀ ਨੂੰ ਦਿਨ ਪਰ ਰਾਤ ਇੱਕ ਕਰਕੇ ਵੱਡੀ ਗਿਣਤੀ 'ਚ ਵੋਟਾਂ ਪਾਉਣਗੇ। ਇੰਨਾ ਕਹਿੰਦਾ ਸਮੁੱਚੀ ਸੰਗਤ ਨੂੰ ਅੱਜ ਦੇ ਦਫ਼ਤਰ ਦੀਆਂ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਰਟੀ ਦਾ ਕੋਈ ਸੀਨੀਅਰ ਆਗੂ ਜਾਂ ਕੋਈ ਹੋਰ ਵੀ ਆ ਸਕਦਾ ਇੱਥੇ ਚੋਣ ਪ੍ਰਚਾਰ ਵਾਸਤੇ ਆਉਣ ਵਾਲੇ ਦਿਨਾਂ 'ਚ?
ਜਿਹੜੇ ਪਰਸ ਤੋਂ ਦੋ ਦਿਨ ਪਹਿਲਾਂ ਸਾਡੇ ਵਿਰੋਧੀ ਧਿਰ ਦੇ ਨੇਤਾ ਸਾਹਿਬ ਪ੍ਰਤਾਪ ਸਿੰਘ ਬਾਜਵਾ ਜੀ, ਸਾਡਾ ਭਗਤੇ ਨਾਲ ਕੋਠਾ ਗੁਰੂ ਪਿੰਡ ਹੈ, ਉੱਥੇ ਵੱਡੀ ਗਿਣਤੀ ਨੂੰ ਸੰਬੋਧਨ ਕਰਕੇ ਗਏ ਨੇ। ਜਿਹੜਾ ਸਾਰਾ ਏਰੀਆ ਸਾਡਾ ਪਰਲਾ ਭਗਤਾ ਸਾਈਡ ਤੇ ਸਾਰੇ ਪਿੰਡ ਨੇ, ਉਹ ਕਵਰ ਕਰਕੇ ਗਏ ਨੇ। ਕੋਸ਼ਿਸ਼ ਕਰਦੇ ਆ, ਤੁਹਾਨੂੰ ਪਤਾ ਇਲੈਕਸ਼ਨਾਂ ਸਾਰੇ ਇੰਡੀਆ 'ਚ ਹੈ, ਕੋਸ਼ਿਸ਼ ਅਸੀਂ ਵੀ ਕਰਦੇ ਹਾਂ ਵੀ ਸਾਡੇ ਕੋਲ ਕੋਈ ਦਿੱਲੀ ਦਾ ਚੰਗਾ ਤਗੜਾ ਵੱਡਾ ਨਾਮਵਰ ਲੀਡਰ ਆਵੇ ਤਾਂ ਜੋ ਸਾਡਾ ਵੀ ਇੱਥੇ ਆ ਕੇ ਸੰਬੋਧਨ ਕਰ ਸਕੇ। ਪਰ ਸਾਡੇ ਪੰਜਾਬ ਦੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ, ਉਹਨਾਂ ਚੋਂ ਸ਼ਾਇਦ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਪ੍ਰੋਗਰਾਮ ਬਣ ਗਿਆ ਤੇ ਜ਼ਰੂਰ ਲੈ ਕੇ ਆਵਾਂਗੇ। ਧੰਨਵਾਦ।